ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੇ ਜਗਦੀ ਜੋਤ 'ਚ ਬਹੁਤ ਸ਼ਕਤੀ ਹੈ, ਆਪਾਂ ਬਿਆਨ ਨਹੀਂ ਕਰ ਸਕਦੇ। ਕਹਿੰਦੇ ਜੋਤ ਦੇ ਆਲੇ ਦੁਆਲੇ ਤਾਂ ਬਾਬਾ ਦੀਪ ਸਿੰਘ ਦੇ ਦਰਸ਼ਨ ਹੋ ਜਾਂਦੇ ਆ। ਬਾਬਾ ਦੀਪ ਸਿੰਘ ਦਾ ਨਿਵਾਸ ਆ ਉੱਥੇ, ਸ਼ਹੀਦੀ ਪਹਿਰੇ ਲੱਗਦੇ ਆ। ਜਿਨ੍ਹਾਂ ਦੇ ਮਨ 'ਚ ਡਰ ਹੋਵੇ, ਉਹ ਜੋਤ ਦੇ ਦਰਸ਼ਨ ਕਰਨ ਨਾ, ਉਹਨਾਂ ਦੇ ਅੰਦਰ ਦੇ ਸਾਰੇ ਡਰ ਖਤਮ ਹੋ ਜਾਂਦੇ ਆ। ਕੋਈ ਭੈ ਨਹੀਂ ਰਹਿੰਦਾ, ਕੋਈ ਬਿਮਾਰੀ ਨਹੀਂ ਰਹਿੰਦੀ। ਤੇ ਜਿੱਥੇ ਦਰਦਾਂ ਹੋ ਰਹੀਆਂ ਤੁਹਾਡੇ, ਉੱਥੇ ਜੋਤ ਦਾ ਘਿਓ ਲਗਾਓ ਤੇ ਬਾਬਾ ਦੀਪ ਸਿੰਘ ਨੂੰ ਯਾਦ ਕਰੋ। ਤੁਹਾਡੀਆਂ ਦਰਦਾਂ ਦੇਖਣਾ ਕਿਵੇਂ ਖਤਮ ਹੋ ਜਾਂਦੀਆਂ। ਦੁਨੀਆ ਸਮਝਦੀ ਹੈ ਗੱਲਾਂ ਹੀ ਹੈ। ਸੰਗਤਾਂ ਕੋਲੋਂ ਪੁੱਛੋ ਜਾ ਕੇ, ਸ਼ਹੀਦਾਂ ਸਾਹਿਬ ਤੋਂ ਕੀ ਅਮਰੀਕਾ, ਕੀ ਕੈਨੇਡਾ, ਦੁਬਈ ਤੱਕ ਐਸੇ ਦਰਬਾਰ ਦਾ ਘਿਓ ਪ੍ਰਸ਼ਾਦ ਜਾਂਦਾ। ਉਹ ਕਹਿੰਦੇ ਆਪਾਂ ਉੱਥੇ ਜਦੋਂ ਘਰ 'ਚ ਬਾਬਾ ਦੀਪ ਸਿੰਘ ਨੂੰ ਯਾਦ ਕਰਕੇ ਘਿਓ ਲਾਈਦਾ ਦਰਦ ਵਾਲੀ ਜਗ੍ਹਾ ਤੇ, ਤਾਂ ਜਿਹੜੀਆਂ ਦਰਦਾਂ ਇੱਥੇ ਵਿਦੇਸ਼ਾਂ ਦੇ ਡਾਕਟਰਾਂ ਕੋਲ ਠੀਕ ਨਹੀਂ ਹੋਈਆਂ, ਉਹ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਘਿਓ ਨੇ ਠੀਕ ਕਰਤੀਆਂ। ਦੁਨੀਆ ਦੇ ਮਗਰ ਨਾ ਲੱਗਿਆ ਕਰੋ, ਦੁਨੀਆ ਨੇ ਤਾਂ ਦਵਾਈਆਂ ਨੂੰ ਰੱਬ ਬਣਾਇਆ ਹੈ, ਪਰ ਰੱਬ ਤੋਂ ਉੱਪਰ ਕੁਛ ਨਹੀਂ ਹੈਗਾ। ਜਿਹੜੀ ਦਵਾਈ ਤੁਹਾਨੂੰ ਉਹਦੇ ਨਾਮ 'ਚ, ਉਹਦੇ ਦਰਬਾਰ ਤੋਂ ਮਿਲਣੀ ਹੈ ਨਾ, ਉਹ ਤਾਂ ਤੁਹਾਡੇ ਜਨਮਾਂ ਜਨਮਾਂ ਦੇ ਰੋਗ ਦੂਰ ਕਰ ਸਕਦੀ ਹੈ। ਸੱਚੇ ਦਿਲੋਂ ਬਾਬਾ ਦੀਪ ਸਿੰਘ ਨੂੰ ਯਾਦ ਕਰਕੇ ਘਿਓ ਲਗਾਓ ਤੇ ਫਿਰ ਮਹਿਸੂਸ ਕਰੋ, ਬਾਬਾ ਦੀਪ ਸਿੰਘ ਜੀ ਤੁਹਾਡੇ ਅੰਗ ਸੰਗ ਰਹਿਣਗੇ ਹਮੇਸ਼ਾ। ਫਿਰ ਤੁਹਾਡੇ ਮਨ 'ਚ ਕੋਈ ਡਰ ਨਹੀਂ ਰਹਿਣਾ। ਫਿਰ ਸ਼ਹੀਦਾਂ ਦੇ ਜਰਨੈਲ ਬਾਬਾ ਦੀਪ ਸਿੰਘ ਜੀ ਮਹਾਰਾਜ ਤੁਹਾਡੀ ਰਾਖੀ ਕਰਨਗੇ। ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।